ਕੇ ਪਹਿਲਾਂ ਫੇਰ ਬੋਲੀਆਂ ਪਾਈਏ, ਧਰਤੀ ਮਾਂ ਨੂੰ ਟੇਕੀਏ ਮੱਥਾ। ਬੱਲੇ। ਜਿਹਦਾ ਦਿੱਤਾ ਖਾਈਏ, ਭਗਤੂ ਹੈ ਗੁਰੂ ਹਮਾਰਾ, ਸੋਨੂੰ ਸੱਚ ਸੁਣਾਈਏ, ਦੇਣ ਦਿੱਤਾ ਨਹੀਂ ਜਾਂਦਾ ਗੁਰੂ ਦਾ।
ਵਾਹ ਜੀ ਵਾਹ।
ਧਰਤੀ ਤੋਂ ਸੁੱਟ ਕੇ ਬੋਲੀਆਂ ਪਾਈਏ, ਚੇਲੇ ਭਗਤੂ ਦੇ ਜਦ ਬੋਲੀਆਂ ਤੁਰਤ
ਬਣਾਈਏ।
ਰਿਸ਼ਤੇਦਾਰਾਂ ਨੂੰ ਹੱਥ ਬੰਨ੍ਹ ਫਤਿਹ ਬੁਲਾਈਏ, ਰਿਸ਼ਤੇਦਾਰਾਂ ਨੂੰ।
ਹੱਥ ਬੰਨ੍ਹ ਫਤਿਹ ਬੁਲਾਈਏ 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 ਰਿਸ਼ਤੇਦਾਰਾਂ ਨੂੰ।
ਤੇਰਾ ਵੀ ਤੇਰਾ ਨੀ ਇਹ ਬੱਲੇ, ਇਹ ਜਾਵਾ, ਇਹ ਜਾਵਾ।
ਹੋ ਦੇਵੀ ਮਾਤਾ ਤੂੰ ਓ ਬੰਨੀ, ਲੱਗਿਆ ਤੈਨੂੰ ਧਿਆਵਣ, ਤੂੰ ਮੇਰੀ ਕਰ ਰੱਖਿਆ ਉੱਤੇ ਕਰਕੇ ਮਿਹਰ ਦਾ। ਚਾਨਣ ਮੈਂ ਤੇਰੀ ਜੋਤ ਕਰਾਂ ਤੇ ਪਾ ਚੰਦਨ ਦਾ ਬਾਲਣ, ਕੋਲ ਮੇਰੇ ਆਈ ਜਾਈਏ ਜਿਵੇਂ ਵਿੱਚ ਸਾਗ ਦੇ ਬਾਮਣ ਤੇਰਾ ਨਾਂ ਲੈ ਕੇ ਧਰ ਕੇ ਬਾਣੀਏ, ਬਾਮਣ ਤੇਰਾ ਨਾਂ ਲੈ ਕੇ।
ਆਲਣ। ਧਰ ਕੇ ਬਾਣੀਏ, ਬਾਮਣ ਤੇਰਾ ਨਾਂ ਲੈ ਕੇ।
ਧਰ ਕੇ ਬਾਣੀਏ, ਬਾਮਣ ਤੇਰਾ ਨਾਂ ਲੈ ਕੇ।
ਧਰ ਕੇ ਬਾਣੀਏ, ਬਾਮਣ ਤੇਰਾ ਨਾਂ ਲੈ ਕੇ।
ਧਰ ਕੇ ਬਾਣੀਏ, ਬਾਮਣ ਤੇਰਾ ਨਾਂ ਲੈ ਕੇ।